ਇੱਕ ਪਾਸੇ ਅਜਿਹੀ ਸਰਕਾਰ ਹੈ ਜਿਹੜੀ ਲੋਕਾਂ ਨਾਲ ਜੁੜੀ ਹੋਈ ਹੈ, ਲੋਕਾਂ ਵਾਸਤੇ ਬਹੁਤ ਕੁਝ ਕਰ। ਤੁਹਾਡੇ ਚੋਂ ਕਿਸੇ ਨੂੰ ਪਤਾ ਵੀ ਇੱਥੇ ਖੰਭਾ ਜਿਹੜਾ ਹੈ ਇੱਕ ਨਾਲ ਡਿਵੈਲਪਮੈਂਟ ਕਰੇ ਵੀ ਅੱਜ ਸ਼ਹਿਰ ਕਿੱਥੇ ਦਾ ਕਿੱਥੇ ਹੁੰਦਾ। ਬਿਆਲੀ ਕਰੋੜ ਰੁਪਇਆ ਹੈਰੀਟੇਜ ਸਟਰੀਟ ਵਾਸਤੇ ਉਹਨਾਂ ਨੇ ਰੱਖਿਆ। ਵੀਹ ਸਾਲ ਤੁਸੀਂ ਕੋਈ ਕਸਰ ਨਹੀਂ ਛੱਡੀ ਮਹਿਲਾਂ ਵਾਲਿਆਂ ਵਾਸਤੇ। ਕਦੇ ਤੁਸੀਂ ਦੂਜੇ ਸ਼ਹਿਰ 'ਚ ਫਿਰਦਾ ਰਹਿਣਾ ਜਾਂ ਸਰਕਟ ਹਾਊਸ ਬੈਠਾ ਲੋਕਾਂ ਦੀਆਂ ਸੁਣਦਾ ਜਾਂ ਸ਼ਹਿਰ ਜਾ ਕੇ ਉਹਨਾਂ ਕੋਲ ਬੈਠਣਾ।
Doctor Balbir Singh ji, Aam Aadmi Party, Aam Aadmi Party, Sardar Ajitpal Singh Kohli ji.
ਬਸ ਬੈਠੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅਮੀਰ ਹੈ ਉਹ ਬਹੁਤ ਹੀ ਅਮੀਰ ਹੋਈ ਜਾ ਰਿਹਾ, ਇੰਨਾ ਅਮੀਰ ਹੋਈ ਜਾ ਰਿਹਾ ਕਿ ਜਿਹੜੀਆਂ ਸਰਕਾਰਾਂ ਹੈਗੀਆਂ ਉਹ ਸਿਰਫ ਥੋੜ੍ਹੇ ਜਿਹੇ ਬੰਦਿਆਂ ਦੀ ਕਮਾ ਆ ਜਿਹਨਾਂ ਤੋਂ ਫੰਡ ਲੈ ਕੇ ਤੇ ਅਕਾਊਂਟ ਭਰ ਆਉਂਦੇ ਆ ਜੀ। ਕਦੇ ਕਿਸੇ ਨੇ ਸੋਚਿਆ ਨਹੀਂ ਕਿ ਪਾਣੀ ਕਿੱਥੋਂ ਆਉਂਦਾ ਜੀ, ਚੰਡੀਗੜ੍ਹ ਤੋਂ ਚੱਲਦਾ ਜੀ।
ਸੋ ਵੱਖ-ਵੱਖ ਥਾਵਾਂ ਦੇ ਉੱਤੇ ਮੀਟਿੰਗਾਂ ਹੋ ਰਹੀਆਂ, ਡਾਕਟਰ ਬਲਬੀਰ ਇੱਥੇ ਪਹੁੰਚੇ ਨੇ। ਰਾਈ ਮਾਜਰੇ ਵਿੱਚ ਕਾਫੀ ਵੱਡਾ ਇਕੱਠ ਦੇਖਣ ਨੂੰ ਮਿਲਿਆ, ਹਰੇਕ ਵਰਗ ਇੱਥੇ ਮੌਜੂਦ ਹੈ, ਮਹਿਲਾਵਾਂ, ਨੌਜਵਾਨ, ਬਜ਼ੁਰਗ। ਅੱਜ ਭਰਵਾਂ ਹੁੰਗਾਰਾ ਮਿਲਿਆ, ਗੱਲਬਾਤ ਕਰ ਲੈਣ। ਡਾਕਟਰ ਸਾਹਿਬ, ਕਾਫੀ ਮਤਲਬ ਹਰ ਵਰਗ ਦਾ ਬੱਚਾ, ਬੰਦਾ, ਬੁੱਢਾ, ਹਰ ਇੱਕ ਬੰਦਾ ਇੱਥੇ ਪਹੁੰਚਿਆ।
ਦੇਖੋ, ਤੁਹਾਡੇ ਸਾਹਮਣੇ ਇਹ ਪ੍ਰਤੀਕ ਹੈ ਤੇ ਇੱਕ ਤਰੀਕ ਨੂੰ ਕੀ ਹੋਣ ਜਾ ਰਿਹਾ, ਸੁਨਾਮੀ ਆਉਣ ਜਾ ਰਹੀ ਹੈ। ਇਸ ਵੇਲੇ ਜਿਹੜਾ ਤੁਸੀਂ ਦੇਖੋ, ਜਿਹੜਾ ਝਾੜੂ ਵਾਲਾ ਬਟਨ ਆ, ਉਹ ਇੰਨਾ ਦੱਬਣਗੇ ਲੋਕ ਕਿ ਗਰਮ ਹੋਏਗਾ। ਔਰ ਲੋਕਾਂ ਨੇ ਮਨ ਬਣਾ ਰੱਖਿਆ ਜੀ, ਜਿਹੜੇ ਬਾਕੀ ਜਿਹੜੇ ਹੈਗੇ ਆ ਬੰਦੇ, ਜਾਂ ਤਾਂ ਉਹ ਪਾਰਟੀ ਬਦਲ ਕੇ ਆਏ ਆ, ਨਾਲੇ ਤਾਂ ਪਾਰਟੀ ਬਦਲ ਕੇ ਆਇਆ ਔਰ ਪਹਿਲਾਂ ਉਹਨਾਂ ਨੂੰ ਮੌਕਾ ਮਿਲ ਚੁੱਕਿਆ। ਜਦੋਂ ਉਹਨਾਂ ਨੂੰ ਮੌਕਾ ਮਿਲਿਆ, ਉਹਨਾਂ ਨੇ ਕੋਈ ਕੰਮ ਨਹੀਂ ਕੀਤਾ। ਹੁਣ ਉਹਨਾਂ ਤੋਂ ਲੋਕਾਂ ਨੂੰ ਉਮੀਦ ਨਹੀਂ ਹੈ। ਸੋ ਉਹਨਾਂ ਦੇ ਬੈਟਰ ਹੋਏਗਾ ਜੀ ਕਿ ਹੁਣ ਇਹ ਫੀਲਡ ਛੱਡ ਦੇਣ ਉਹ ਐਵੇਂ। ਅ, ਦੇਖੋ, ਜਿਹੜਾ ਬੰਦਾ ਤਿੰਨ ਤਿੰਨ ਪਾਰਟੀਆਂ ਬਦਲ ਕੇ ਆ ਰਿਹਾ, ਦੋ ਦੋ ਪਾਰਟੀਆਂ ਬਦਲ ਕੇ ਆ ਰਹੇ ਆ ਔਰ ਪਹਿਲਾਂ ਕੋਈ ਕੰਮ ਨਹੀਂ ਕੀਤਾ, ਉਹਨਾਂ ਨੂੰ ਕੀ ਮੋਰਲ ਰਾਈਟ ਹੈ ਜੀ ਕਿ ਲੋਕਾਂ ਜਾਣ ਵੋਟ ਮੰਗਣ?
ਕੱਲ੍ਹ ਇੱਕ ਕਿਸਾਨ ਦੀ ਵੀ ਮੌਤ ਹੋ ਗਈ ਹੈ ਜੀ, ਤੇ ਉਸ ਤੋਂ ਬਾਅਦ ਇੱਕ ਵੀਡੀਓ ਜਾਰੀ ਕੀਤੀ ਗਈ ਭਾਜਪਾ ਵੱਲੋਂ ਵੀ ਇਹ ਕਿਸਾਨ ਦੀ ਮੌਤ ਤਾਂ ਆਪਣੇ ਆਪ ਹੋਈ ਹੈ, ਇਹਦੇ 'ਚ ਧੱਕਾ ਮੁੱਕੀ ਨਹੀਂ ਹੋਈ।
ਅ, ਦੇਖੋ, ਅ, ਕਿਸਾਨ ਬੜੀ ਦੇਰ ਤੋਂ ਕਹਿ ਰਿਹਾ ਵੀ ਸਾਡੇ ਨਾਲ ਗੱਲ ਕਰੋ, ਤਿੰਨ ਮਹੀਨੇ ਤੋਂ ਉੱਥੇ ਬੈਠੇ ਆ ਜੀ। ਉਹ ਉਹਦਾ ਜਿਹੜੀ ਮੌਕੇ ਦੀ ਸਰਕਾਰ ਹੈ, ਉਹਨਾਂ ਦਾ ਫਰਜ਼ ਹੈ। ਮੈਨੂੰ ਜਿੱਥੇ ਵੀ ਮੈਂ ਜਾਂਦਾ, ਕਈ ਵਾਰੀ ਮੇਰੇ ਕੋਲ ਵੀ ਆ ਜਾਂਦੇ ਆ ਦੋ ਚਾਰ ਬੰਦੇ, ਕੋਈ ਸੈਨੀਟੇਸ਼ਨ ਵਾਲੇ ਝਾੜੀ, ਮੈਂ ਕਹਿੰਦਾ ਆਓ ਬੇਟੇ, ਦੱਸੋ ਕੀ ਗੱਲ ਹੈ। ਮੈਂ ਉਹਨਾਂ ਨਾਲ ਗੱਲ ਕਰਦਾ, ਉਹਨਾਂ ਨੂੰ ਮੀਟਿੰਗ ਵਾਸਤੇ ਟਾਈਮ ਦਵਾਉਣਾ ਔਰ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅਸੀਂ ਕਮੇਟੀਆਂ ਬਣਾਈਆਂ ਹੋਈਆਂ, ਉਹਨਾਂ ਨੂੰ ਕੱਚਿਆਂ ਨੂੰ ਪੱਕੇ ਕਰ ਰਹੇ ਹਾਂ, ਨਵੀਆਂ ਨੌਕਰੀਆਂ ਦੇ ਰਹੇ ਹਾਂ। ਸੋ ਕਿਸਾਨਾਂ ਦਾ ਜੇ ਕੋਈ ਮਸਲਾ ਹੈਗਾ, ਉਹਨਾਂ ਨੇ ਚੰਡੀਗੜ੍ਹ 'ਚ ਪ੍ਰੈਸ ਕਾਨਫਰੰਸ ਕੀਤੀ ਸੀ, ਕਿਉਂ ਨਹੀਂ ਗਏ ਜੀ ਜਾਖੜ ਸਾਹਿਬ ਉੱਥੇ? ਕਿਉਂ ਨਹੀਂ ਪਰਨੀਤ ਕੌਰ ਉਹਨਾਂ ਦੇ ਸਵਾਲਾਂ ਦੇ ਉਹ ਕਹਿਣ ਵੀ ਦੱਸੋ ਬੇਟਾ, ਇਹ ਬਜ਼ੁਰਗ ਹੈ, ਬਜ਼ੁਰਗਾਂ ਦੇ ਨਾਤੇ ਤਾਂ ਅਸੀਂ ਇੱਜ਼ਤ ਕਰਦੇ ਹਾਂ, ਕਹਿਣ ਦੱਸੋ ਵੀ ਕਿਸਾਨਾਂ ਨੂੰ ਕਹਿਣਾ ਆਓ ਬੇਟਾ ਦੱਸੋ, ਬੈਠੋ, ਕੀ ਮਸਲਾ, ਮੈਂ ਤੁਹਾਡਾ ਮਸਲਾ ਹੱਲ ਕਰਾਉਂਗੀ, ਆਪਣੀਆਂ ਮੁਸ਼ਕਲਾਂ ਦੱਸੋ, ਮੈਂ ਤੁਹਾਡਾ ਤੁਹਾਡੀ ਆਵਾਜ਼ ਬੁਲੰਦ ਕਰੂੰਗੀ। ਬਾਰਡਰ ਤੇ ਜਾਣ, ਉਹਨਾਂ ਨੂੰ ਕਹਿਣ ਵੀ ਇਹ ਰਸਤਾ ਖੋਲ੍ਹੋ, ਕਿਸਾਨਾਂ ਨੂੰ ਜਾਣ ਦਿਓ ਦਿੱਲੀ, ਹੁਣ ਤਾਂ ਜਾਣ ਦਿਓ ਨਾ, ਹੁਣ ਤਾਂ ਤੁਹਾਡੀ ਸਰਕਾਰ ਨਹੀਂ, ਹੁਣ ਤਾਂ ਇਲੈਕਸ਼ਨ ਕਮਿਸ਼ਨ ਕੋਲ ਹੈ।
ਪਾਣੀ ਦੀ ਬੜੀ ਮਾਰ ਰਹਿੰਦੀ ਹੈ ਪਟਿਆਲੇ ਨੂੰ, ਇਸ ਇਲਾਕੇ ਦੇ ਵਿੱਚ ਗੋਪਾਲ ਕਲੋਨੀ ਵਗੈਰਾ ਸਾਰੇ ਡੁੱਬ ਗਏ ਸੀ। ਘੱਗਰ ਦਾ ਇੱਕ ਬੜਾ ਵੱਡਾ ਮੁੱਦਾ ਜਿਹੜਾ ਹੈ ਬੜੇ ਲੰਬੇ ਸਮੇਂ ਤੋਂ ਅਟਕਿਆ ਹੈ। ਜੇਕਰ ਤੁਹਾਨੂੰ ਲੋਕ ਜਿਤਾ ਕੇ ਭੇਜਦੇ ਆ ਤੇ ਉਸ ਮੁੱਦੇ ਦਾ ਕੀ ਮਤਲਬ ਪਹਿਲ ਦੇ ਆਧਾਰ ਤੇ ਹੱਲ ਕਰੋਗੇ?
ਮੈਂ ਕਹਿੰਦਾ ਜੀ ਸਾਰਾ ਉਹਦਾ ਮੈਂ ਬਲੂ ਪ੍ਰਿੰਟ ਬਣਾ ਰੱਖਿਆ ਜੀ, ਮੈਂ ਦੱਸ ਚੁੱਕਿਆ ਡਿਟੇਲ ਦੇ ਵਿੱਚ ਵੀ ਚਾਹੇ ਉਹ ਪਟਿਆਲਾ ਕੀ ਰਾਓ ਆ, ਘੱਗਰ ਹੈ, ਟਾਂਗਰੀ ਨਦੀ ਹੈ ਜਾਂ ਮਾਰਕੰਡਾ ਰਿਵਰ ਹੈ, ਜਿਹੜੇ ਜਿਹੜੇ ਹੈਗੇ ਸਾਰਿਆਂ ਦੇ ਉੱਪਰ ਅਪ ਸਟਰੀਮ ਜਿਹੜੇ ਹੈਗੇ ਆ ਰੈਜ਼ਰਵਾਰ ਬਣਾਉਂਗਾ, ਗ੍ਰੈਜੂਅਲੀ ਪਾਣੀ ਰਿਲੀਜ਼ ਕਰੂੰਗਾ, ਦਰਿਆ ਵੀ ਸਾਰਾ ਸਾਲ ਚੱਲਣਗੇ, ਵਾ- ਕਿਸਾਨਾਂ ਨੂੰ ਪਾਣੀ ਦੇਊਂਗਾ, ਵਾਟਰ ਟੇਬਲ ਰੀਚਾਰਜ ਹੋਣਗੇ ਔਰ ਦਰਿਆ ਵੀ ਚੱਲਣਗੇ, ਸਫਾਈ ਰਹੂਗੀ ਜੀ ਮਤਲਬ।
ਜੀ, ਅ, ਰੋਜ਼ਗਾਰ ਦੀ ਤੁਸੀਂ ਗੱਲ ਕੀਤੀ ਹੈ ਨੌਜਵਾਨਾਂ ਦੇ ਲਈ ਕਿ ਅਸੀਂ ਪੱਕੀਆਂ ਨੌਕਰੀਆਂ ਦੇਵਾਂਗੇ। ਨਸ਼ੇ ਦਾ ਮੁੱਦਾ ਬੜਾ ਵੱਡਾ ਪੰਜਾਬ ਦੇ ਵਿੱਚ।
ਨਸ਼ੇ ਦਾ ਮੁੱਦਾ ਇਸ ਤੋਂ ਅਲੱਗ ਕਰਕੇ ਨਹੀਂ ਦੇਖ ਸਕਦੇ ਤੁਸੀਂ। ਨਸ਼ੇ ਦੇ ਮੁੱਦੇ ਦੇ ਦੋ ਪਹਿਲੂ ਆ ਜੀ। ਇੱਕ ਤਾਂ ਨਸ਼ਾ ਆ ਕਿੱਥੋਂ ਰਿਹਾ ਜੀ? ਪਾਕਿਸਤਾਨ ਤੋਂ ਆ ਰਿਹਾ। ਕੇਂਦਰ ਸਰਕਾਰ ਕੋਲੇ, ਉਹਨਾਂ ਕੋਲੇ ਇੰਟੈਲੀਜੈਂਸ ਹੈ, ਬੀਐਸਐਫ ਹੈ, ਆਰਮੀ ਹੈ, ਉਹਨਾਂ ਕੋਲੇ ਰਾਅ ਆ, ਵੱਡੀਆਂ ਵੱਡੀਆਂ ਏਜੰਸੀਆਂ, ਉੱਪਰ ਸੈਟਲਾਈਟ ਲੱਗੇ ਹੋਏ ਆ। ਕਿੱਦਾਂ ਆ ਰਿਹਾ ਜੀ ਉੱਥੋਂ? ਮਤਲਬ ਜੇ ਕੇਂਦਰ ਅ, ਰੋਕਣਾ ਚਾਹਵੇ ਤਾਂ ਰੋਕ ਸਕਦੇ ਆ, ਜਾਂ ਤਾਂ ਮੋਦੀ ਜੀ ਕਹਿਣ ਮੇਰੇ ਵੱਸ ਦਾ ਕੰਮ ਨਹੀਂ ਹੈ। ਹੋਰ ਕਿੱਥੋਂ ਆ ਰਿਹਾ ਨਸ਼ਾ? ਗੁਜਰਾਤ ਤੋਂ ਆ ਰਿਹਾ ਜੀ, ਗੁਜਰਾਤ ਦੀ ਪੋਰਟ ਤੋਂ ਆ ਰਿਹਾ, ਮਹਾਰਾਸ਼ਟਰ ਦੀ, ਉੱਥੇ ਵੀ ਬੀਜੇਪੀ ਦੀਆਂ ਸਰਕਾਰਾਂ, ਰਸਤੇ ਵਿੱਚ ਵੀ ਬੀਜੇਪੀ ਦੀਆਂ ਸਰਕਾਰਾਂ। ਇਹਦਾ ਮਤਲਬ ਕੀ ਹੋਇਆ? ਮਤਲਬ ਕਿਤੇ ਨਾ ਕਿਤੇ ਕੋਈ ਕੀ ਸਮਝੀਏ, ਕੋਈ ਮਿਲੀ ਭੁਗਤ ਹੈ ਜਾਂ ਇਨਕੰਪੀਟੈਂਟ ਹੈ, ਇਹ ਇਹ ਉਹ ਡਿਸਾਈਡ ਕਰ ਲੈਣ। ਇੱਕ ਤਾਂ ਨਸ਼ਾ ਇੱਕ ਤਾਂ ਨਸ਼ੇ ਨਾਲ ਫਲੱਡ ਕੀਤਾ ਜਾ ਰਿਹਾ।
ਡਾਕਟਰ ਸਾਹਿਬ, ਜਿਹੜੇ ਇਲਾਕੇ ਦੇ ਵਿੱਚ ਜੀ
ਦੂਜਾ ਇਹਦੇ 'ਚ ਹੈਗਾ, ਜੇ ਬੱਚਿਆਂ ਦੇ ਸਕੂਲ ਚੰਗੇ ਹੋਣਗੇ, ਖੇਡ ਦੇ ਮੈਦਾਨ ਹੋਣਗੇ, ਉਹਨਾਂ ਨੂੰ ਨੌਕਰੀਆਂ ਮਿਲਣਗੀਆਂ, ਨਸ਼ਿਆਂ ਵੱਲ ਨਹੀਂ ਜਾਣਗੇ ਉਹ। ਪਹਿਲਾਂ ਵੀ ਪਹਿਲਾਂ ਵੀ ਪੰਜਾਬ ਟਰਾਂਜ਼ਿਟ ਰੂਟ ਹੁੰਦਾ ਸੀਗਾ, ਮੈਂ ਇਹਦੇ ਤੇ ਬਹੁਤ ਕੰਮ ਕੀਤਾ ਜੀ। ਪਹਿਲਾਂ ਵੀ ਟਰਾਂਜ਼ਿਟ ਰੂਟ ਹੁੰਦਾ ਸੀ, ਜਦੋਂ ਬੱਚੇ ਬੇਰੁਜ਼ਗਾਰ ਹੋ ਗਏ ਫਿਰ ਉਹ ਨਸ਼ੇ ਵੱਲ ਗਏ ਆ। ਜਦੋਂ ਇਹਨਾਂ ਨੇ ਕਾਲਜ ਬੰਦ ਕਰਨੇ ਸ਼ੁਰੂ ਕਰਤੇ, ਸਰਕਾਰੀ ਸਕੂਲ ਬੰਦ ਕਰਨੇ ਸ਼ੁਰੂ ਕਰਤੇ, ਨੌਕਰੀਆਂ ਦੇਣੀਆਂ ਬੰਦ ਕਰਤੀਆਂ, ਫਿਰ ਬੱਚੇ ਨਸ਼ੇ 'ਚ ਗਏ ਆ। ਔਰ ਇਹਨਾਂ ਨੇ ਜਿਹੜੇ ਜਿੰਨੇ ਗੈਂਗਸਟਰ ਦਾ ਜਿਹੜਾ ਗੈਂਗਸਟਰ ਦਾ ਕਲਚਰ ਪੰਜਾਬ 'ਚ ਸੀਗਾ ਹੀ ਨਹੀਂ, ਉਹ ਇਹ ਅਕਾਲੀ ਕਾਂਗਰਸ ਵਾਲੇ ਲੈ ਕੇ ਆਏ ਆ।
ਇਸ ਇਲਾਕੇ ਦੇ ਵਿੱਚ ਜਿੱਥੇ ਤੁਸੀਂ ਅੱਜ ਆਏ ਹੋਏ ਹੋ, ਵੱਡਾ ਇਕੱਠ ਤੁਸੀਂ ਦੇਖ ਰਹੇ ਹੋ, ਸਭ ਤੋਂ ਵੱਡੀ ਸਮੱਸਿਆ ਇੱਥੇ ਨਜ਼ਰ ਆਉਂਦੀ ਹੈ, ਇੱਕ ਡੰਪ ਬਣਿਆ ਹੋਇਆ ਜੀ ਇੱਥੇ, ਉਹਨੂੰ ਦੂਏ ਤੀਏ ਦਿਨ ਅੱਗ ਲੱਗ ਜਾਂਦੀ ਹੈ, ਫਿਰ ਉਹ ਸਾਰੇ ਸ਼ਹਿਰ ਦੇ ਇੱਧਰ ਘੱਟੋ ਘੱਟ ਦੋ ਲੱਖ ਬੰਦੇ ਨੂੰ, ਇਲਾਕੇ ਦੇ ਨੂੰ ਪ੍ਰਭਾਵਿਤ ਕਰਦਾ ਜੀ।
ਮੈਨੂੰ ਪਤਾ ਪਤਾ ਉਹਦਾ।
ਉਹਦੇ ਬਾਰੇ ਵੀ ਕੋਈ ਹੱਲ ਕਰੋਗੇ?
ਹਾਂ, ਉਹ ਤਾਂ ਕਰਾਂਗੇ ਜੀ, ਬਿਲਕੁਲ ਕਰਾਂਗੇ। ਜਿਵੇਂ ਸਾਡੀ ਮਿਊਨਿਸਪਲ ਕਾਰਪੋਰੇਸ਼ਨ ਵੀ ਬਣ ਜਾਏਗੀ, ਉਹਦਾ ਸਾਇੰਟੀਫਿਕ ਮੈਨੇਜਮੈਂਟ ਹੈ ਜੀ, ਉਹ ਤੋਂ ਫਰਟੀਲਾਈਜ਼ਰ ਬਣਾਵਾਂਗੇ। ਆ ਮੈਂ ਇਹਨੂੰ ਬਲੈਕ ਗੋਲਡ ਕਹਿੰਦਾ, ਇਹ ਤਾਂ ਪਾਵਰਟੀ ਆਫ ਆਈਡੀਆ ਹੈ। ਦਿੱਲੀ 'ਚ ਸਾਡਾ ਐਡਵਾਂਸ ਹੈ ਜੀ, ਅਸੀਂ ਕਰ ਰਹੇ ਹਾਂ ਸਾਰਾ ਉਹ ਦਿੱਲੀ ਦੇ ਵਿੱਚ ਸਾਰਾ ਕੁਝ ਕਰ ਰਹੇ ਹਾਂ, ਇੱਥੇ ਵੀ ਕਰਾਂਗੇ ਅਸੀਂ, ਉਹਦੀ ਸਾਇੰਟੀਫਿਕ ਮੈਨੇਜਮੈਂਟ ਕਰਾਂਗੇ, ਖਾਦ ਬਣਾਵਾਂਗੇ, ਕਿਸਾਨਾਂ ਨੂੰ ਦੇਵਾਂਗੇ ਔਰ ਉਹਨੂੰ ਜਿਹੜਾ ਬਾਕੀ ਹੈਗਾ, ਉਹ ਜਿਹੜਾ ਬਾਕੀ ਦਾ ਮਟੀਰੀਅਲ ਹੋਏਗਾ, ਜਿਹੜੀ ਇੱਟਾਂ ਵਗੈਰਾ, ਉਹਨੂੰ ਤੁਸੀਂ ਟਾਈਲਾਂ ਬਣਾਉਣੀਆਂ ਸ਼ੁਰੂ ਕਰਤੀਆਂ, ਕੁਛ ਨੂੰ ਜਿਹੜਾ ਹੈਗਾ ਤੁਹਾਡਾ ਬਿਲਡ ਰੋਡ ਬਿਲਡਿੰਗ ਦੇ ਵਿੱਚ ਉਹਦੇ ਵਿੱਚ ਯੂਜ਼ ਕਰ ਲਾਂਗੇ ਕੁਛ ਨੂੰ।
ਡਾਕਟਰ ਸਾਹਿਬ, ਲਾਸਟ ਦੇ ਵਿੱਚ ਬਸ ਕਿ ਸਾਡੇ ਜਿਹੜੇ ਆਡੀਅੰਸ ਹੈ ਉਸ ਨੂੰ ਵੋਟ ਸੌ ਫੀਸਦ ਕਰਨ ਵਾਸਤੇ ਕੋਈ ਮੈਸੇਜ ਦੇਣਾ ਚਾਹੋਗੇ?
ਹਾਂ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਜੀ, ਤੁਹਾਡੀ ਜਿਹੜੀ ਤਾਕਤ ਹੈ ਨਾ ਜੀ, ਉਹ ਤੁਹਾਡੀ ਵੋਟ ਹੀ ਆ। ਤੁ- ਤੁਹਾਡੇ ਜਿਹੜਾ ਤੁਸੀਂ ਮੈਂਬਰ ਚੁਣੋਗੇ ਨਾ ਜੀ, ਇਹ ਇਸ ਤਰ੍ਹਾਂ ਚੁਣੋ ਵੀ ਜਿਵੇਂ ਤੁਸੀਂ ਕੋਈ ਬੱਚਾ ਵਿਆਹਣ ਵੇਲੇ ਘੋਖ ਕਰਦੇ ਹੋ, ਪਹਿਲਾਂ ਘੋਖ ਕਰੋ ਵੀ ਕਿਹੜਾ ਬੰਦਾ ਤੁਹਾਡੇ ਵਾਸਤੇ ਕੰਮ ਕਰ ਰਿਹਾ, ਉਹਦਾ ਟਰੈਕ ਰਿਕਾਰਡ ਕੀ ਆ, ਕਿੰਨੀ ਦੇਰ ਤੋਂ ਕੰਮ ਕਰ ਰਿਹਾ, ਜਦੋਂ ਉਹ ਪਹਿਲਾਂ ਚੁਣਿਆ ਗਿਆ ਸੀ ਤਾਂ ਉਹਨੇ ਕੀ ਕੰਮ ਕੀਤਾ। ਇਹ ਸਾਰਾ ਟਰੈਕ ਰਿਕਾਰਡ ਦੇਖ ਕੇ ਵੋਟ ਜ਼ਰੂਰ ਪਾਉਣ ਜਾਓ, ਇਹ ਤੁਹਾਡੀ ਜ਼ਿੰਮੇਵਾਰੀ ਹੈ। ਗਰਮੀ ਹੈ ਥੋੜ੍ਹੀ ਜਿਹੀ, ਸਵੇਰੇ ਸਵੇਰੇ ਆਪਣੀ ਜਾ ਕੇ ਵੋਟ ਪਾਈਓ। ਬਿਲਕੁਲ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਬਹੁਤ ਜ਼ਰੂਰੀ ਆ, ਕਿਉਂਕਿ ਜਿਹੜਾ ਤੁਸੀਂ ਬੰਦਾ ਚੁਣੋ ਚੁਣੋਗੇ ਉਹਨੇ ਤੁਹਾਡੀ ਆਉਣ ਵਾਲੀ ਪੀੜ੍ਹੀਆਂ ਦੀ ਕਿਸਮਤ ਦਾ ਫੈਸਲਾ ਕਰਨਾ। ਉੱਥੇ ਬੈਠ ਕੇ ਬੱਚਿਆਂ ਨੂੰ ਰੁਜ਼ਗਾਰ ਮਿਲੇਗਾ, ਚੰਗੀ ਸਿਹਤ, ਸਿੱਖਿਆ। ਕਿਹੜੀ ਪਾਰਟੀ ਹੈ? ਇੱਕੋ ਪਾਰਟੀ aamaadmiparty, ਜਿਹੜੀ ਸਿਹਤ, ਸਿੱਖਿਆ, ਰੁਜ਼ਗਾਰ ਔਰ ਜਨਤਕ ਸੁ- ਸੁਵਿਧਾਵਾਂ ਦੀ ਗੱਲ ਕਰਦੀ ਆ। ਜਿਹੜੇ ਕੋਈ ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ, ਹੋਰ ਕਿਸੇ ਨਾਂ ਤੇ ਵੋਟਾਂ ਮੰਗਦੇ ਆ, ਉਹਨਾਂ ਤੋਂ ਬਚੋ।
ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਤੁਸੀਂ ਦੇਖਿਆ ਕਿ ਡਾਕਟਰ ਬਲਵੀਰ ਇੱਥੇ ਪਹੁੰਚੇ ਹੋਏ ਸੀ, ਜਨਤਾ ਦੇ ਵਿੱਚ ਗੱਲਬਾਤ ਕਰ ਰਹੇ ਸੀ। ਉਹਨਾਂ ਨੇ ਕਾਫੀ ਵਿਸ਼ਿਆਂ ਦੇ ਉੱਤੇ ਗੱਲ ਕੀਤੀ ਹੈ ਔਰ ਉਹ ਵਿਸ਼ੇ ਛੇੜੇ ਹੈ ਜਿਹੜੇ ਸਮਾਜਿਕ ਜ਼ਰੂਰਤਾਂ ਨੇ, ਚਾਹੇ ਉਹ ਡੰਪ ਦਾ ਵਿਸ਼ਾ ਹੋਵੇ, ਚਾਹੇ ਉਹ ਨਸ਼ੇ ਦਾ ਵਿਸ਼ਾ ਹੋਵੇ, ਸਰਕਾਰੀ ਨੌਕਰੀ ਦਾ ਵਿਸ਼ਾ ਹੋਵੇ, ਬਿਜਲੀ ਦਾ ਵਿਸ਼ਾ ਹੋਵੇ, ਮਹਿੰਗਾਈ ਦਾ ਵਿਸ਼ਾ ਹੋਵੇ। ਸੋ ਵੱਖ-ਵੱਖ ਵਿਸ਼ਿਆਂ ਦੇ ਉੱਤੇ ਗੱਲ ਕੀਤੀ ਹੈ ਔਰ ਸੌ ਫੀਸਦ ਹੱਲ ਕਰਨ ਦੀ ਇੱਥੇ ਜਿਹੜੀ ਹੈ ਉਹਨਾਂ ਨੇ ਗਾਰੰਟੀ ਦਿੱਤੀ ਹੈ ਕਿ ਅਸੀਂ ਇਹ ਸਾਰੇ ਕੰਮ ਜਿਹੜੇ ਹੈ ਪਹਿਲ ਦੇ ਆਧਾਰ ਦੇ ਉੱਤੇ ਕਰਾਂਗੇ। ਸੋ ਰਾਈ ਮਾਜਰੇ ਦੇ ਵਿੱਚ ਇਹ ਪ੍ਰੋਗਰਾਮ ਰੱਖਿਆ ਗਿਆ ਜਿਸ ਦੇ ਵਿੱਚ ਇਕੱਠ ਕਾਫੀ ਇਕੱਠ ਦੇਖਣ ਨੂੰ ਮਿਲਿਆ। ਹਰਪ੍ਰੀਤ ਸਿੰਘ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰ ਲੈਂਦੇ ਹਾਂ। ਹਰਪ੍ਰੀਤ ਜੀ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਅੱਜ? ਦੇਖਿਆ ਵਧੀਆ ਇਕੱਠ ਤੁਹਾਡੇ ਇੱਥੇ ਹੋਇਆ।
ਬਹੁਤ ਪਿਆਰ ਦੇ ਰਹੇ ਨੇ ਜੀ ਲੋਕ aamaadmiparty ਨੂੰ ਕੀਤੇ ਕੰਮਾਂ ਕਰਕੇ। ਇਹਨਾਂ ਦੇ ਮੁਹੱਲਾ ਕਲੀਨਿਕ ਹੋਵੇ, ਬਿਜਲੀ ਦੇ ਬਿੱਲ ਹੋਣ, ਚਾਹੇ ਚਾਹੇ ਘਰ ਘਰ ਰਾਸ਼ਨ ਵਾਲੀ ਸਕੀਮ ਹੋਵੇ, ਹਰ ਤੈ ਕੰਮ ਤਹਿਤ ਲੋਕ ਬਹੁਤ ਪਿਆਰ ਦੇ ਰਹੇ ਨੇ ਜੀ aamaadmiparty ਨੂੰ।
ਅਸੀਂ ਸਵਾਲ ਕੀਤਾ ਕਿਉਂਕਿ ਇੱਥੇ ਡੰਪ ਦਾ ਮੁੱਦਾ ਬਹੁਤ ਵੱਡਾ, aamaadmiparty ਨੇ ਪਹਿਲਾਂ ਚੱਕਿਆ ਵੀ ਇਸ ਮੁੱਦੇ ਨੂੰ, ਤੇ ਉਹਦਾ ਵੀ ਲੋਕਾਂ ਤੇ ਬੜਾ ਪ੍ਰਭਾਵ ਪਏਗਾ, ਲੱਗਦਾ ਉਹਦਾ ਹੱਲ ਕਰਾ ਦੇਣਗੇ?
ਕਾਫੀ ਹੱਦ ਤੱਕ ਦਾ ਹੱਲ ਹੋ ਚੁੱਕਿਆ ਜੀ। ਜਿਵੇਂ ਡੰਪ ਨੂੰ ਅੱਗੇ ਅੱਗੇ ਲਈ ਜਾਂਦੇ ਨੇ, ਇਹਨਾਂ ਨੇ ਅੱਗੇ ਜਗ੍ਹਾ ਦੇਖੀ ਹੋਈ ਹੈ ਕਿਤੇ। ਸਰਕਾਰ ਕਾਰਪੋਰੇਸ਼ਨ ਆਉਣ ਤੋਂ ਬਾਅਦ ਹੀ ਮੇਨ ਹੱਲ ਹੁੰਦਾ ਜੀ। ਦੇਖੋ, ਕਮਿਸ਼ਨਰ ਸਾਹਿਬ ਆਪਣੇ ਵੱਲੋਂ ਐਫਰਟਸ ਕਰ ਰਹੇ ਨੇ, ਪਰ ਕਾਫੀ ਹੱਦ ਤੱਕ ਹੀ ਕੰਮ ਹੁੰਦੇ ਨੇ ਜਿਹੜੇ ਹਾਊਸ ਵੱਲੋਂ ਹੀ ਪਾਸ ਹੁੰਦੇ ਨੇ ਤੇ ਉਹਦੀ ਡਿਲੇ ਹੋਣ ਕਰਕੇ ਥੋੜ੍ਹਾ ਜਿਹਾ ਕੰਮ ਲੇਟ ਹੋ ਸਕਦਾ ਜੀ।
ਜੀ,
ਬਾਕੀ ਇਹਦਾ ਹੱਲ ਜ਼ਰੂਰ ਹੈ, ਕਿਉਂਕਿ ਸਾਡੇ ਸਿਰ 'ਤੇ ਹੀ ਆ ਮੁਸੀਬਤ ਸਭ ਤੋਂ ਵੱਡੀ। ਸ਼ਹਿਰ 'ਚ ਬਿਮਾਰੀ ਬਾਅਦ 'ਚ ਜਾਣੀ ਹੈ, ਪਹਿਲਾਂ ਸਾਡੇ ਘਰੇ ਆਣੀ ਹੈ ਜੀ। ਤਾਂ ਇਹਦੇ ਬਾਰੇ ਅਸੀਂ ਵੀ ਬਹੁਤ ਐਫਰਟਸ ਕਰ ਰਹੇ ਹਾਂ ਵੀ ਇਹਨੂੰ ਰੋਕਿਆ ਜਾਵੇ ਕਿਸੇ ਤਰੀਕੇ ਇੱਥੇ ਕੂੜਾ ਗਿਰਨ ਨੂੰ ਜੀ।
ਜੀ, ਬਹੁਤ ਬਹੁਤ ਸ਼ੁਕਰੀਆ। ਸੋ ਗੱਲਬਾਤ ਕੀਤੀ ਹੈ, ਕਾਫੀ ਅੱਛਾ ਹੁੰਗਾਰਾ ਜਿਹੜਾ ਇਸ ਇਲਾਕੇ ਚੋਂ ਮਿਲ ਰਿਹਾ। ਡਾਕਟਰ ਬਲਵੀਰ ਅੱਜ ਆਏ ਆ ਤੇ ਉਹਨਾਂ ਨੇ ਕਈ ਵਾਅਦੇ ਜਿਹੜੇ ਹੈ ਇੱਥੇ ਦੀ ਜਨਤਾ ਦੇ ਨਾਲ ਕੀਤੇ ਆ। ਸੋ ਹਰਪ੍ਰੀਤ ਸਿੰਘ ਇੱਥੇ ਹਮੇਸ਼ਾ ਹੀ ਸਰਗਰਮ ਰਹਿੰਦੇ ਆ, ਚਾਹੇ ਉਹ ਮੁਹੱਲਾ ਕਲੀਨਿਕ ਦੀ ਗੱਲ ਹੋਵੇ, ਚਾਹੇ ਪਾਰਕ ਦੀ ਗੱਲ ਹੋਵੇ, ਆਪਣੇ ਵੱਲੋਂ ਬੜੇ ਐਫਰਟਸ ਕਰ ਰਹੇ ਆ। ਔਰ ਉਸ ਐਫਰਟ ਦੀ ਗੱਲ ਅੱਜ ਚਾਹੇ ਇੱਥੇ ਦੇ mla ਅਜੀਤਪਾਲ ਸਿੰਘ ਕੋਹਲੀ ਸੀ ਉਹਨਾਂ ਨੇ ਕੀਤੀ, ਚਾਹੇ ਸਿਹਤ ਮੰਤਰੀ ਬਲਵੀਰ ਸਿੰਘ ਆਏ ਉਹਨਾਂ ਨੇ ਵੀ ਇਹ ਗੱਲ ਕੀਤੀ ਹੈ। ਸੋ ਆਪਣੇ ਇਲਾਕੇ ਲਈ ਕੰਮ ਕਰ ਰਹੇ ਆ, ਸੋ ਇਲਾਕਾ ਨਿਵਾਸੀ ਵੀ ਇਹਨਾਂ ਦਾ ਸਾਥ ਦੇਣ ਲਈ ਹਮੇਸ਼ਾ ਤਿਆਰ ਰਹਿੰਦੇ ਆ। arth TV Punjab ਲਈ ਅਨੁਰਾਗ ਸ਼ਰਮਾ।